ਅੱਜ ਬੱਬੂ ਖਹਿੜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਬਹੁਤ ਅੱਛੀ ਵਧੀਆ ਰੂਹ ਹੈ। ਇਹਨੂੰ ਬਹੁਤ ਬਹੁਤ ਕੰਪਨੀ ਸਾਰੀ ਨੂੰ ਤੇ ਜਿੰਨੇ ਵੀ ਸਾਰੇ ਆਏ ਹੋਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕਾਂਸ਼ੀ ਰਾਮ ਜੀ, ਸਾਰੇ ਰਜਿੰਦਰ ਸਨਮ, ਕੋਟਲਾ ਸਾਹਿਬ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦਾ ਵੱਧ ਚੜ੍ਹ ਕੇ।
ਜੀ, ਸਾਡੇ ਬਹੁਤ ਅੱਛੇ ਸਿੰਗਰ ਆ।
ਇਹਨਾਂ ਦੀ ਬਾਈਟ ਕਰਦੇ ਬਾਅਦ ਚ ਯਾਰ।
ਬਹੁਤ ਅੱਛਾ।
ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਨਵੀਂ ਗਾਇਕੀ ਨੂੰ, ਨਵੀਂ ਪੀੜ੍ਹੀ ਨੂੰ?
ਮੈਂ ਜੀ ਇਹੀ ਕਹਾਂਗਾ ਵੀ ਚੰਗੇ ਗੀਤ ਗਾਓ, ਵਧੀਆ ਗਾਓ ਬਸ, ਠੀਕ ਹੈ ਜੀ।
ਠੀਕ ਹੈ। ਕਾਂਸ਼ੀ ਰਾਮ ਜੀ, ਅੱਜ ਤੁਸੀਂ ਕਪੂਰਥਲੇ ਆਏ ਹੋ, ਕੀ ਤੁਹਾਡਾ ਆਉਣ ਦਾ ਮੰਤਵ ਸੀ, ਉਪਰਾਲਾ ਸੀ, ਮਾੜਾ ਪ੍ਰੈਸ ਨੂੰ ਦੱਸੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਾਂਸ਼ੀ ਰਾਮ ਚੰਦ, ਕਮੇਡੀ ਕਲਾਕਾਰ ਐਂਡ ਸਿੰਗਰ।
ਹਾਂਜੀ।
ਤੇ ਦੋਸਤੋ, ਅੱਜ ਮੇਰੇ ਬਹੁਤ ਪਿਆਰੇ ਵੀਰ ਖਹਿੜਾ ਸਾਹਿਬ, ਜਿਨ੍ਹਾਂ ਦੀ ਕਿ ਇੱਕ ਕੰਪਨੀ 'ਚੋਂ ਬਹੁਤ ਪਿਆਰਾ ਇੱਕ ਗਾਣਾ ਲਾਂਚ ਹੋ ਰਿਹਾ ਵਾ ਜੀ, ਔਰ ਗਾਣੇ ਦਾ ਨਾਂ ਹੈਗਾ ਜੱਟੀ ਤੰਗ ਕਰਦੀ। ਉਹ ਆਪਣੇ ਘਰ ਵਾਲੀ ਨੂੰ ਕਹਿੰਦੀ ਵੀ ਮੈਨੂੰ ਪਿਆਰ ਨਾਲ ਤੂੰ ਅੱਡ ਕਰ ਦੇ ਤੇ ਮੁੜ ਕੇ ਨਾ ਕਹੀਂ ਜੱਟੀ ਤੰਗ ਕਰਦੀ। ਇਹੋ ਜਿਹਾ ਟਾਈਟਲ, ਇੱਕ ਬਹੁਤ ਸੋਹਣਾ ਟਾਈਟਲ ਇਹਨਾਂ ਰੱਖਿਆ ਜੀ, ਫੇਰ ਨਾ ਕਹੀਂ ਜੱਟੀ ਤੰਗ ਕਰਦੀ। ਬਹੁਤ ਵਧੀਆ ਗਾਣਾ ਜੀ, ਮੈਂ ਸੁਣਿਆ ਔਰ ਬਹੁਤ ਵਧੀਆ ਗਾਣਾ ਲੱਗਾ। ਅੱਜ ਮੈਂ ਖਹਿੜਾ ਸਾਹਿਬ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਜੀ। ਅੱਜ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਮਾਣਯੋਗ ਮਧੂ ਸਾਈਂ ਜੀ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਪਹੁੰਚੇ ਆ, ਜੀ ਆਇਆਂ ਆਖਦੇ ਜੀ। ਸ਼ਮੀ ਖਾਨ ਜੀ ਪਹੁੰਚੇ ਆ, ਬਬਲੀ ਬਰਾੜ ਜੀ ਪਹੁੰਚੇ ਆ, ਜਗਰੂਪ ਜੀ ਪਹੁੰਚੇ ਆ ਔਰ ਸਾਡੇ ਬਲਕਾਰ ਗਿੱਲ ਜੀ ਔਰ ਉਹਨਾਂ ਦੀ ਵਾਈਫ ਇੱਥੇ ਪਹੁੰਚੇ ਆ। ਅਸੀਂ ਜੀ ਆਇਆਂ ਆਖਦੇ ਆ ਜੀ। ਔਰ ਸਤਨਾਮ ਧੰਜਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸ਼ੇਰਾ ਬੁੜੂ ਵਾਲੀਆ ਜੀ, ਜਸ ਕਾਂਜਲੀ ਔਰ ਸਾਡਾ ਜਸਵੀਰ ਜੱਸੀ ਜੀ, ਉਹ ਵੀ ਸਾਡੇ ਵੀਰ ਪਹੁੰਚੇ ਨੇ, ਲਖਵਿੰਦਰ ਕੋਟੀਆ ਜੀ, ਹੋਰ ਸਾਰੇ ਕਾਫੀ ਕਲਾਕਾਰ ਇੱਥੇ ਪਹੁੰਚੇ ਜਿਨ੍ਹਾਂ ਦਾ ਮੈਂ ਕਹੇ ਨਾਂ ਨਹੀਂ ਜਾਣਦਾ। ਬਾਕੀ ਸਾਰਿਆਂ ਨੂੰ ਬਹੁਤ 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 ਮੁਬਾਰਕਾਂ, ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ। ਖਹਿੜਾ ਪਰਿਵਾਰ ਵੱਲੋਂ, ਖਹਿੜਾ ਭਾਜੀ ਵੱਲੋਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਦਾ ਜੀ ਆਇਆਂ। ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਗਾਣਾ ਅਜੇ ਤੱਕ YouTube ਤੇ ਨਹੀਂ ਸੁਣਿਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਗਾਣਾ ਜ਼ਰੂਰ ਸੁਣਨ ਔਰ ਸੁਣ ਕੇ ਵੱਧ ਤੋਂ ਵੱਧ ਸ਼ੇਅਰ ਕਰਨ, ਕਿਉਂਕਿ ਬਹੁਤ ਪਿਆਰੇ ਸਿੰਗਰ ਆ ਜੀ ਹੁਸਨਪ੍ਰੀਤ ਹੰਸ ਜੀ, ਔਰ ਉਹਨਾਂ ਨੇ ਬਹੁਤ ਵਧੀਆ ਗਾਇਆ ਵਾ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ ਜੀ, thank you so much.
Kanshi Ram ji, ਤੁਸੀਂ ਬਹੁਤ ਹੀ ਪੁਰਾਣੇ ਫੀਲਡ ਤੋਂ ਜੁੜੇ ਹੋ, ਕਾਮਯਾਬ ਤੁਸੀਂ ਕਲਾਕਾਰ ਹੋ। ਅੱਜ ਕੱਲ੍ਹ ਤੁਸੀਂ ਨਵੀਂ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਨਵੇਂ ਸਿੰਗਰ ਆ ਰਹੇ, ਕਿਸ ਤਰ੍ਹਾਂ ਦੇ ਗਾਣੇ ਗਾ ਰਹੇ?
ਦੇਖੋ ਜੀ, ਮੈਂ ਤੇ ਨਵੇਂ ਸਿੰਗਰਾਂ ਨੂੰ ਇਹੋ ਬੇਨਤੀ ਕਰਦਾ ਵੀ ਚੰਗਾ ਤੁਸੀਂ ਲਿਖੋ, ਲਿਖਣ ਵਾਲੇ ਨੂੰ ਬੇਨਤੀ ਕਰਦਾ ਵੀ ਚੰਗਾ ਤੁਸੀਂ ਲਿਖੋ ਔਰ ਗਾਉਣ ਵਾਲੇ ਨੂੰ ਕਹਿੰਦਾ ਵੀ ਤੁਸੀਂ ਚੰਗਾ ਗਾਓ।
ਚੰਗਾ ਸੁਣੋ ਔਰ ਜਿਹੜੇ ਕਿ ਹਥਿਆਰਾਂ ਨੂੰ ਪ੍ਰਮੋਟ ਕਰਦੇ ਹੋ ਜਾਂ ਤੁਸੀਂ ਨਸ਼ਿਆਂ ਨੂੰ ਪ੍ਰਮੋਟ ਕਰਦੇ, ਪਲੀਜ਼ ਆਪਣੇ ਗਾਣਿਆਂ ਦੇ ਵਿੱਚ ਇਹ ਚੀਜ਼ ਤੁਸੀਂ ਨਾ ਪ੍ਰਮੋਟ ਕਰੋ। ਹਾਂ, ਤੁਸੀਂ ਕੋਈ ਛੋਟੀਆਂ ਮੂਵੀਆਂ ਬਣਾਉਂਦੇ, ਵੱਡੀ ਮੂਵੀ ਬਣਾਉਂਦੇ, ਉਹਦੇ ਵਿੱਚ ਤੁਸੀਂ ਸੇਧ ਦਿਓ, ਨਸ਼ਿਆਂ ਬਾਰੇ ਦਿਓ, ਦੂਜਿਆਂ ਦੇ ਬਾਰੇ ਦਿਓ, ਲੇਕਿਨ ਹਥਿਆਰਾਂ ਨੂੰ ਨਾ ਪ੍ਰਮੋਟ ਕਰੋ ਔਰ ਨਾ ਨਸ਼ਿਆਂ ਨੂੰ ਪ੍ਰਮੋਟ ਕਰੋ। ਮੇਰੀ ਤੇ ਇਹੋ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ, ਸਿੰਗਰਾਂ ਨੂੰ ਬੇਨਤੀ ਆ ਔਰ ਸੁਣਨ ਵਾਲਿਆਂ ਨੂੰ ਬੇਨਤੀ ਹੈ ਜੀ।
ਤੁਸੀਂ ਬਹੁਤ ਪੁਰਾਣੇ ਸਿੰਗਰ ਹੋ, ਬੱਚਾ ਬੱਚਾ ਤੁਹਾਨੂੰ ਜਾਣਦਾ। ਹੋਰ ਵੀ ਇੱਥੇ ਅੱਜ ਬਹੁਤ ਮਸ਼ਹੂਰ ਹਸਤੀਆਂ ਆਈਆਂ ਹਨ, ਕੋਈ ਬਾਊਂਸਰ ਨਹੀਂ ਦੇਖਿਆ। ਅੱਜ ਕੱਲ੍ਹ ਦੇਖੀਦਾ ਕੋਈ ਕਿਸੇ ਦਾ ਗਾਣਾ ਹਿੱਟ ਹੋਵੇ ਚਾਹੇ ਨਾ ਹੋਵੇ, 12-12 ਬਾਊਂਸਰ ਨਾਲ ਹੁੰਦੇ। ਇਹ ਬਾਊਂਸਰ ਕਲਚਰ ਕਿਉਂ ਆਇਆ ਵਾ?
ਇਹ ਵੇਖੋ ਜੀ, ਇੱਕ ਨਾ ਸਿਰਫ ਇੱਕ ਨਾ ਟ੍ਰੈਂਡ ਜਿਹਾ ਬਣ ਚੁੱਕਾ ਹੈਗਾ। ਜਿਹੜੇ ਲੋਕਾਂ ਨੇ ਸਾਨੂੰ ਬਣਾਇਆ ਵਾ, ਕਲਾਕਾਰ ਸਾਨੂੰ ਲੋਕਾਂ ਨੇ ਬਣਾਇਆ, ਅਸੀਂ ਘਰੋਂ ਨਹੀਂ ਬਣ ਕੇ ਆਏ। ਤੇ ਜੇ ਅਸੀਂ ਉਹਨਾਂ ਕੋਲੋਂ ਦੂਰ ਭੱਜਾਂਗੇ ਤੇ ਫਿਰ ਮਾੜੀ ਗੱਲ ਆ। ਹੁਣ ਸਾਡੇ ਨਾਲ ਮੰਨ ਲਓ ਮੇਰੇ ਨਾਲ ਜਾਂ ਮਧੂ ਸਾਈਂ ਜੀ ਨਾਲ ਕੋਈ ਫੋਟੋ ਖਿਚਾਉਂਦਾ ਵਾ, ਅਸੀਂ ਅਗਾੜੀ ਉਹਨਾਂ ਦੇ ਬਾਊਂਸਰ ਕਰ ਦਈਏ, ਇਹ ਕੋਈ ਚੰਗੀ ਚੀਜ਼ ਨਹੀਂ। ਦਰਸ਼ਕਾਂ ਦਾ ਦਿਲ ਦੁਖਦਾ ਵਾ ਤੇ ਦਿਲ ਨਹੀਂ ਦੁਖਣਾ ਚਾਹੀਦਾ। ਔਰ ਮੇਰੀ ਕੋਸ਼ਿਸ਼ ਹੈ ਕਿ ਮੈਂ ਇਦਾਂ ਦਾ ਕੰਮ ਨਹੀਂ ਕਰਦਾ ਗਾ। ਜਿਹੜੇ ਦਰਸ਼ਕ ਸਾਡੇ ਨਾਲ ਫੋਟੋ ਖਿਚਾਉਂਦੇ, ਪਿਆਰ ਦਿੰਦੇ ਆ ਜੀ, ਤੇ ਅਸੀਂ ਉਹਨਾਂ ਨੂੰ ਪਿਆਰ ਦਿੰਦੇ ਆ ਜੀ। ਅਸੀਂ ਬਾਊਂਸਰਾਂ ਤੇ ਨਹੀਂ ਜ਼ਿਆਦਾ ਯਕੀਨ ਕਰਦੇ ਜੀ।
Thank you sir.
Thank you so much ਜੀ।
ਭਰਾ ਪਹੁੰਚੇ ਇੱਥੇ, ਸਭ ਨੂੰ ਜੀ ਆਇਆਂ। ਖਹਿੜਾ ਰਿਕਾਰਡ ਕੰਪਨੀ ਵੱਲੋਂ ਜੱਟੀ ਤੰਗ ਕਰਦੀ ਗੀਤ ਰਿਲੀਜ਼ ਕੀਤਾ ਗਿਆ, ਉਹਦੀ ਮੈਂ ਓਪਨਿੰਗ ਦੇ ਉੱਤੇ ਅੱਜ ਪਹੁੰਚਿਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਪਰਮਾਤਮਾ ਕਰੇ ਟਰੈਕ ਪੂਰੀ ਦੁਨੀਆ ਵਿੱਚ ਪਹੁੰਚੇ। ਇਦਾਂ ਦੇ ਚੰਗੇ ਜਿਹੜੇ ਗੀਤ ਆ, ਉਹ ਪ੍ਰਮੋਟ ਹੋਣੇ ਚਾਹੀਦੇ ਆ, ਲੋਕਾਂ ਤੱਕ ਪਹੁੰਚਣੇ ਚਾਹੀਦੇ ਆ। ਤੇ ਮੈਂ ਉਸਤਾਦ ਜਨਾਬ ਕੁਲਦੀਪ ਮਾਣਕ ਸਾਹਿਬ ਜੀ ਦੇ, ਮੈਂ ਤਨੋਂ ਮਨੋਂ ਤੁਹਾਨੂੰ ਸਾਰੇ ਜਾਣਦੇ ਜੁੜਿਆ ਹੋਇਆ। ਮੈਂ ਦੋ ਕੁ ਬੋਲ ਉਹਦੇ ਸਾਂਝੇ ਕਰ ਦਿੰਦਾ, ਜਿਨ੍ਹਾਂ ਨੇ ਮੈਨੂੰ ਨਹੀਂ ਵੀ ਸੁਣਿਆ, ਉਹਨਾਂ ਤੱਕ ਆਵਾਜ਼ ਪਹੁੰਚ ਜੂਗੀ।
ਓ ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਓ ਜੱਟੀ ਮਾਰ, ਓ ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਓ ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਗਈਆਂ ਪੇਸ਼ ਨੇ ਜੱਟੀ ਦੇ। ਅੱਜ ਸੌ ਸੌ ਸੀ ਨੇ ਨਖਰੇ, ਵੇ ਹੱਥੀਂ ਰੰਗ ਲਾਵੇ ਚੂੜਾ ਪਾ। ਓ ਘੁੰਡ ਚੱਕਦਾ ਜਾਂ ਮੁਖੜੇ ਤੋਂ ਲਾੜਾ ਵੇ, ਓ ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਹਾਂ ਤੇਰੇ ਕੋਲ ਵਾਂਗ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਓ ਅੱਜ ਦਿਨ ਹੈ ਮੇਰੇ ਵਿਆਹ ਦਾ, ਓ ਕਿਤੇ ਚੱਲ ਕੇ ਤਾਂ ਤੇਲ ਚੁਆ। ਓ ਮੇਰੇ ਮਾਪਿਆਂ ਦੇ, ਮੇਰੇ ਮਾਪਿਆਂ ਦੇ ਰਹਿ ਗਏ ਵਿੱਚੇ ਚਾਅ ਅੜਿਆ। ਓ ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚੁਆ ਅੜਿਆ। Thank you ਜੀ।
ਹਾਂਜੀ, ਬੱਬੂ ਖਹਿੜਾ ਜੀ, ਅੱਜ ਤੁਸੀਂ ਕਪੂਰਥਲਾ ਵਿਖੇ ਬਹੁਤ ਵਧੀਆ ਉਪਰਾਲਾ ਕੀਤਾ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ, ਸਿੰਗਰ ਆਏ ਹੋਏ ਨੇ। ਅੱਜ ਦਾ ਜਿਹੜਾ ਉਪਰਾਲਾ ਕੀਤਾ, ਉਹਨੂੰ ਬਰੀਫ ਕਰੋ ਪ੍ਰੈਸ 'ਚ।
ਦੇਖੋ ਜੀ, ਅੱਜ ਖੈੜਾ ਮਿਊਜ਼ਿਕ ਨਾਂ ਤੇ ਅਸੀਂ ਕੰਪਨੀ ਖੋਲ੍ਹੀ ਆ, ਜੋ ਸਾਰੇ ਸਾਡੇ ਵੀਰਾਂ ਕਲਾਕਾਰਾਂ ਦੀ ਮੰਗ ਸੀ ਬਹੁਤ ਸਮੇਂ ਤੋਂ ਵੀ ਮੈਂ ਦੇਖਿਆ, ਬਹੁਤ ਦੇਖਿਆ ਚੰਗੀ ਤਰ੍ਹਾਂ, ਮੈਂ ਇਸ ਵਿੱਚ ਕੰਮ ਵਿੱਚ ਪੈ ਕੇ ਦੇਖਿਆ ਵੀ ਜਿਹੜੇ ਛੋਟੇ ਕਲਾਕਾਰ ਸੀ ਨਾ, ਉਹਨਾਂ ਦੀ ਵਾਰੀ ਨਹੀਂ ਹੁੰਦੀ, ਕਿਉਂਕਿ ਜੋ ਵੀਡੀਓ ਡਾਇਰੈਕਟਰ ਜਾਂ ਹੋਰ ਪ੍ਰੋਡਿਊਸਰ ਆ, ਉਹ ਬਹੁਤ ਪੈਸੇ ਮੰਗਦੇ ਸੀ। ਮੈਂ ਇਸੇ ਕਰਕੇ ਨਵੇਂ ਗੀਤਕਾਰਾਂ ਨੂੰ ਜਾਂ ਕਲਾਕਾਰਾਂ ਨੂੰ ਪ੍ਰਮੋਟ ਕਰਦਾ ਵੀ ਤੇ ਕਰਦਾ ਰਵਾਂਗਾ। ਤੇ ਇਸੇ ਕਰਕੇ ਮੈਂ ਆਪਣੀ ਖੈੜਾ ਮਿਊਜ਼ਿਕ ਕੰਪਨੀ ਅੱਜ ਖੜ੍ਹੀ ਕੀਤੀ ਆ।
ਅਸੀਂ ਅਕਸਰ ਦੇਖਿਆ ਤੁਸੀਂ ਜਿਹੜੇ ਪਿੰਡ 'ਚ ਮੇਲਾ ਵੀ ਕਰਾਉਂਦੇ ਹੋ, ਕਾਫੀ ਕਲਾਕਾਰਾਂ ਨੂੰ ਮੌਕਾ ਦਿੰਦੇ ਹੋ, ਤੇ ਹੁਣ ਜਿਹੜੀ ਤੁਸੀਂ ਨਵੀਂ ਮਿਊਜ਼ਿਕ ਕੰਪਨੀ ਖੋਲ੍ਹੀ 'ਚ ਮੌਕਾ ਦਿਓਗੇ?
ਬਿਲਕੁਲ ਜੀ, ਇਹ ਹੈ ਹੀ ਕਲਾਕਾਰਾਂ ਵਾਸਤੇ ਹੀ ਆ। ਇਹ ਸਾਰਾ ਪਰਿਵਾਰ ਆ ਜੀ ਮੇਰਾ, ਬਹੁਤ ਸਤਿਕਾਰ ਆ ਸਾਰੇ। ਗਿੱਲ ਭਾਜੀ, ਸ਼ੇਰਾ ਭਾਜੀ ਆ, ਕੰਗ ਭਾਜੀ, ਜਗਰੂਪ ਮੈਡਮ ਜੀ ਆ, ਸਿੰਦਰ ਗਿੱਲ ਜੀ ਆ, ਬੱਲ ਸਾਹਿਬ ਬੈਠੇ ਆ, ਨਿਸ਼ਾਨ ਉੱਚੇ ਵਾਲਾ ਵੀ, ਸਾਰੇ ਜਿੰਨੇ ਵੀ ਇੱਥੇ ਸਿੰਗਰ ਆਏ, ਸਾਰੇ ਪਿਆਰ ਸਦਕੇ ਆਏ ਆ ਔਰ ਭਰਾਵਾਂ ਤੌਰ ਤੇ ਅਸੀਂ ਮਿਲਦੇ, ਪਰਿਵਾਰਕ ਤੌਰ ਤੇ ਮਿਲਦੇ ਆ।
ਭਵਿੱਖ ਵਿੱਚ ਤੁਹਾਡਾ ਕੀ ਕੀ ਉਪਰਾਲੇ ਹੋਣ ਵਾਲੇ ਆ?
ਉਪਰਾਲੇ ਇਹ ਆ ਜੀ, ਜਿੱਦਾਂ ਮਤਲਬ ਛੋਟੇ ਕਲਾਕਾਰਾਂ ਨੂੰ ਪਹਿਲ ਆ ਵੀ ਜੇ ਕੋਈ ਗਰੀਬ ਬੱਚਾ ਵਧੀਆ ਆਵਾਜ਼ ਆ, ਭਾਵੇਂ ਉਹ ਬੇਟੀ ਆ, ਭਾਵੇਂ ਆਪਣਾ ਪੁੱਤਰ ਵਾ, ਕੋਈ ਵੀ ਹੋਵੇ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ, ਤੇ ਘੱਟ, ਬਿਲਕੁਲ ਫ੍ਰੀ, ਮਤਲਬ ਆਵਾਜ਼ ਉਹਦੀ ਅੱਛੀ ਹੋਵੇ, ਫ੍ਰੀ ਕਰਾਂਗੇ।
ਦੇਖਿਆ ਜਾਂਦਾ ਵਾ ਕਿ ਥੋੜ੍ਹੇ ਪੈਸੇ ਦੀ ਕਮੀ ਕਰਕੇ ਜਿਹੜੇ ਗਾਇਕੀ ਪਿੱਛੇ ਰਹਿ ਜਾਂਦੀ, ਕਿਸੇ ਵੇਲੇ ਬੱਚਿਆਂ 'ਚ ਬਹੁਤ ਹੁਨਰ ਹੁੰਦਾ।
ਬਿਲਕੁਲ।
ਕੋਈ ਪੈਸਾ ਪਕੜ ਲਾਉਣ ਵਾਲਾ ਹੁੰਦਾ।
ਬਿਲਕੁਲ ਜੀ, ਇਸੇ ਤਰੀਕੇ ਨਾਲ ਨਾ ਆਹ ਕੁੜੀ ਹੁਸਨਪ੍ਰੀਤ ਹੰਸਰਾਜ, ਜੱਟੀ ਤੰਗ ਕਰਦੀ, ਅਸੀਂ ਰਿਲੀਜ਼ ਕੀਤਾ ਗਾਣਾ ਆਪਣੀ ਕੰਪਨੀ ਵੱਲੋਂ, ਪਹਿਲਾ ਟਰੈਕ ਆ ਤੇ ਬਹੁਤ ਤਗੜਾ ਹੁੰਗਾਰਾ ਮਿਲਿਆ ਵਾ ਤੇ ਇਸੇ ਕਰਕੇ ਹੀ ਅਸੀਂ ਆਹ ਕੰਪਨੀ ਖੜ੍ਹੀ ਕੀਤੀ ਆ ਜੀ, ਵੀ ਵਧੀਆ ਸਿੰਗਰ ਅਸੀਂ ਤਿਆਰ ਕਰਾਂਗੇ।
ਜਿਹੜੇ ਨਵੇਂ ਗਾਇਕ ਆ ਰਹੇ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੇ ਗੀਤ ਗਾਉਣ?
ਮੈਂ ਤੇ ਅੱਜ ਤੁਸੀਂ ਜੱਟੀ ਤੰਗ ਕਰਦੀ ਆ, ਇਹ ਦੇਖੋ ਪਰਿਵਾਰਕ ਗਾਣਾ, ਇੱਦਾਂ ਦੇ ਗਾਣਿਆਂ ਨੂੰ ਪਹਿਲ ਹੀ ਦਊਂਗਾ ਤੇ ਔਰ ਕਲਾਕਾਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਨਵੇਂ ਬੱਚੇ ਆ ਵੀ ਤੁਸੀਂ ਇਹੋ ਜਿਹੇ ਪਰਿਵਾਰਕ ਗੀਤ ਹੀ ਕਰੋ ਤੇ ਜਿਹੜੇ ਸਾਡੇ ਸੱਭਿਆਚਾਰਕ ਨਾਲ ਜੁੜਨ।
ਠੀਕ ਹੈ ਜੀ, thank you sir.
Thank
ਦਰਸ਼ਕੋ, ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਪੰਜਾਬ ਦੀ ਮਸ਼ਹੂਰ ਦੁਗਾਣਾ ਜੋੜੀ ਗਿੱਲ ਬਲਕਾਰ ਤੇ ਸਤਿੰਦਰ ਗਿੱਲ ਜੀ। ਬਹੁਤ ਬਹੁਤ ਸਰ ਸਵਾਗਤ ਤੁਹਾਡਾ ਇੱਥੇ ਆਉਣ ਦਾ ਕਪੂਰਥਲਾ। ਅੱਜ ਤੁਸੀਂ ਕਪੂਰਥਲਾ ਆਏ ਹੋ, ਤੁਹਾਡਾ ਕੀ ਮਕਸਦ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਮੈਂ ਗਿੱਲ ਬਲਕਾਰ ਤੇ ਮੇਰੇ ਜੀਵਨ ਸਾਥੀ।
ਹਾਂਜੀ।
ਮਕਸਦ ਸਾਡਾ ਇਹ ਹੈ ਜੀ, ਸਾਡੇ ਛੋਟਾ ਵੀਰ ਤੇ ਬੱਬੂ ਖੇੜਾ ਜੀ ਨੇ ਇੱਕ ਮਿਊਜ਼ਿਕ ਕੰਪਨੀ ਅੱਜ ਰਿਲੀਜ਼ ਕੀਤੀ ਹੈ ਤੇ ਇੱਕ ਗਾਣਾ ਰਿਲੀਜ਼ ਕੀਤਾ ਹੈ, ਉਹਦੇ ਵਿੱਚ ਜੱਟੀ ਤੰਗ ਕਰਦੀ ਹੁਸਨਪ੍ਰੀਤ ਦਾ, ਤੇ ਵੀਰ ਦੇ ਬੁਲਾਏ ਤੇ ਅਸੀਂ ਪਹੁੰਚੇ ਹਾਂ।
ਗਿੱਲ ਸਾਹਿਬ, ਤੁਸੀਂ ਬੜੀ ਸਾਫ਼ ਸੁਥਰੀ ਗਾਇਕੀ ਗਾ ਰਹੇ ਹੋ, ਕਾਫੀ ਬੱਚੇ ਤੁਹਾਡੇ ਵੱਡੇ ਯਾਨੀ ਕਿ ਮੁਰੀਦ ਨੇ, ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਨਵੀਂ ਪੀੜ੍ਹੀ ਜਿਹੜੀ ਕਾਫੀ ਗਾਇਕੀ ਜਿਹੜੀ ਗਾ ਰਹੀ ਆ, ਜਿੰਨਾ ਕਾਫੀ ਪ੍ਰਭਾਵ ਮਾੜਾ ਪੈ ਰਿਹਾ ਵਾ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਜੀ ਮੈਸੇਜ ਸਟੇਜ ਤੇ ਵੀ ਸ਼ੁਰੂ ਕਰਨ ਤੋਂ ਪਹਿਲਾਂ ਕਹੀਦਾ ਵੀ ਕੋਈ ਇੱਦਾਂ ਦਾ ਗੀਤ, ਕੋਈ ਇੱਦਾਂ ਦੀ ਸਪੀਚ ਨਹੀਂ ਹੋਊਗੀ ਕਿ ਕਿਸੇ ਨੂੰ ਬੁਰਾ ਲੱਗੇ। ਚੰਗਾ ਗਾਓ, ਹਥਿਆਰਾਂ ਨੂੰ, ਨਸ਼ੇ ਨੂੰ ਪ੍ਰਮੋਟ ਨਾ ਕਰੋ।
ਇੱਕ ਤੁਸੀਂ ਆਪਣਾ ਗੀਤ
ਮਾਰ ਕੇ ਵੇ ਪੂਰੀ ਹੋਣੀ ਨੀ ਜੋ ਬੈਠਾ ਗੱਲ ਧਾਰ ਕੇ। ਟਾਈਮ ਤੇਰੇ ਕਿਉਂ ਖਰਾਬ ਗੇੜੇ ਮਾਰ ਕੇ, ਵੇ ਪੂਰੀ ਹੋਣੀ ਨੀ ਜੋ ਬੈਠਾ ਗੱਲ ਧਾਰ ਕੇ। ਤੈਨੂੰ ਸੌ ਦੀ ਚੱਲਾਂ ਮੈਂ ਇੱਕ ਦੱਸਦੀ ਵੇ ਜ਼ੁਲਫਾਂ ਦੀ ਛਾਂ ਨੀ ਹੋਣੀ। ਜੱਟਾ ਮਾਰ ਲੈ ਟਰਾਈ ਕਿਸੇ ਹੋਰ ਤੇ, ਜੱਟੀ ਦੀ ਤੇਥੋਂ ਹਾਂ ਨੀ ਹੋਣੀ। ਵੇ ਮਾਰ ਲੈ ਟਰਾਈ ਕਿਸੇ ਹੋਰ ਤੇ, ਜੱਟੀ ਦੀ ਤੇਥੋਂ ਹਾਂ ਨੀ ਹੋਣੀ।
ਨੀ ਤੂੰ ਅੱਖ ਤਾਂ ਮਿਲਾ ਲੈ ਇੱਕ ਵਾਰ ਨੀ, ਆਪੇ ਆਖੇਂਗੀ ਤੂੰ ਹੋ ਗਿਆ ਪਿਆਰ ਨੀ। ਮੁੰਡਾ ਮੁੱਢ ਤੋਂ ਹੀ ਅੜਬ ਸੁਭਾਅ ਦਾ, ਨੀ ਹਿੰਡੇ ਪੁਗਾਉਣੀ ਜਾਣਦਾ। ਬਿੱਲੋ ਜੱਟ ਵੀ ਸ਼ਿਕਾਰੀ ਬੜਾ ਅੱਥਰਾ ਨੀ, ਹਾਂ ਕਰਵਾਉਣੀ ਜਾਣਦਾ। ਬਿੱਲੋ ਜੱਟ ਵੀ ਸ਼ਿਕਾਰੀ ਬੜਾ ਅੱਥਰਾ ਨੀ, ਹਾਂ ਕਰਵਾਉਣੀ ਜਾਣਦਾ।
ਹਾਂਜੀ ਦਰਸ਼ਕੋ, ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਸ਼ੇਰਾ ਬੋਹੜਵਾਲੀਆ ਜੀ, ਜਿਹੜੇ ਕਿ ਬਹੁਤ ਹੀ ਮਸ਼ਹੂਰ ਸਿੰਗਰ ਨੇ। ਸ਼ੇਰਾ ਜੀ, ਅੱਜ ਤੁਸੀਂ ਕਪੂਰਥਲਾ ਆਏ ਹੋ, ਕੀ ਤੁਹਾਡਾ ਮਕਸਦ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਸ਼ੇਰਾ ਬੋਹੜਵਾਲੀਆ। ਅੱਜ ਕਪੂਰਥਲਾ ਸਾਡੇ ਬੜੇ ਸਤਿਕਾਰਯੋਗ ਵੀਰ ਜੀ ਬੱਬੂ ਖੇੜਾ ਜੀ, ਜਿਨ੍ਹਾਂ ਨੇ ਕੰਪਨੀ ਲਾਂਚ ਕੀਤੀ ਹੈ, ਉਹਦੇ ਵਿੱਚ ਇੱਕ ਗਾਣਾ ਬੜਾ ਪਿਆਰਾ ਜੱਟੀ ਤੰਗ ਕਰਦੀ ਇਹਨਾਂ ਨੇ ਰਿਲੀਜ਼ ਕੀਤਾ ਹੈ। ਉਸੇ ਬਾਬਤ ਸਾਰੇ ਕਲਾਕਾਰ ਇੱਥੇ ਇਕੱਠੇ ਹੋਏ ਆ ਜੀ।
ਸ਼ੇਰਾ ਜੀ, ਤੁਸੀਂ ਬਹੁਤ ਪੁਰਾਣੇ ਜੁੜੇ ਹੋਏ ਹੋ ਗਾਇਕੀ ਦੇ ਖੇਤਰ ਵਿੱਚੋਂ। ਤੁਸੀਂ ਕੀ ਦੇਖਦੇ ਹੋ ਅੱਜ ਤੇ 10-20 ਸਾਲ ਪਹਿਲਾਂ ਜੋ ਫਰਕ ਸੀਗਾ?
ਫਰਕ ਇਹੋ ਮਹਿਸੂਸ ਕਰਦੇ ਹਾਂ ਜੀ, ਫਰਕ ਅੱਗੇ ਜਦੋਂ ਕਲਾਕਾਰ ਬਣ ਠਣ ਕੇ, ਕਲਾਕਾਰ ਬਣ ਕੇ ਸਟੇਜ ਤੇ ਆਉਂਦਾ ਸੀ, ਜਦੋਂ ਪੂਰਾ ਪ੍ਰਿਪੇਅਰ ਹੋ ਜਾਂਦਾ ਸੀ ਨਾ ਗਾਣੇ 'ਚ, ਤੇ ਫੇਰ ਆਉਂਦਾ ਸੀ, ਤੇ ਲਾਗੇ ਲਾਗੇ ਦੇ 10-10, 20-20 ਪਿੰਡ ਉਹ ਕਲਾਕਾਰ ਨੂੰ ਵੇਖਣ ਆਉਂਦੇ ਹੁੰਦੇ ਸੀ। ਤੇ ਹੁਣ ਕੀ ਕਹੀਏ ਵੀ ਇਹ ਕਮਰਸ਼ੀਅਲ ਹੋ ਗਿਆ ਗਾਣਾ, ਹਰ ਚੀਜ਼ ਹੁਣ ਮਤਲਬ ਇੱਥੇ ਭਾਅ ਲੱਗਦਾ, ਵਿਕਦੀ ਹੈ। ਤੇ ਜੇ ਤੁਸੀਂ ਖਰੀਦ ਸਕਦੇ ਹੋ ਤੇ ਕਮਰਸ਼ੀਅਲ ਹੋ ਗਈ ਹਰ ਚੀਜ਼, ਗਾਣਾ ਵੀ ਕਮਰਸ਼ੀਅਲ ਹੋ ਗਿਆ। ਤੇ ਖੇੜਾ ਸਾਹਿਬ ਨੇ ਜਿਹੜੀ ਆਪਣਾ ਕੰਪਨੀ ਕੀਤੀ ਹੈ, ਉਹ ਇਹਨਾਂ ਨੇ ਧੰਨਵਾਦ ਹੈ ਇਹਨਾਂ ਦਾ ਵੀ ਇਸ ਕਰਕੇ ਕੀਤੀ ਆ ਵੀ ਜਿਹੜੇ ਟੈਲੈਂਟਡ ਬੱਚੇ ਨੇ ਨਵੇਂ, ਜਿਹੜੇ ਨਹੀਂ ਪੈਸਾ ਖਰਚਣ ਜੋਗੇ, ਉਹਨਾਂ ਨੂੰ ਇਹ ਪ੍ਰਮੋਟ ਕਰਨਗੇ। ਧੰਨਵਾਦ ਇਹਨਾਂ ਦਾ ਬਹੁਤ ਬਹੁਤ।
ਖੇੜਾ ਸਾਹਿਬ, ਕੋਈ ਕਵਾਂ ਆਪਣਾ ਸਮਾਂ ਹੁੰਦਾ ਸੀ, ਪਹਿਲਾਂ ਤਵੇ ਸੀ, ਤਵਿਆਂ ਤੋਂ ਕੈਸਟਾਂ ਦੇ ਆਏ, ਫਿਰ ਪੈਨ ਡਰਾਈਵ ਆ ਗਈਆਂ, ਹੁਣ ਯੂਟਿਊਬ ਹੀ ਆ, ਬਸ ਕਲਿੱਕ ਹੀ ਹੁੰਦੇ ਆ। ਤੇ ਕਿੰਨਾ ਕੁ ਤੁਸੀਂ ਦੇਖਦੇ ਹੋ ਸਫ਼ਰ ਫਾਸਟ ਹੋਇਆ ਵਾ?
ਬਹੁਤ ਜ਼ਿਆਦਾ ਜੀ। ਅੱਗੇ ਉਮਰਾਂ ਹੁੰਦੀਆਂ ਸੀ ਗੀਤਾਂ ਦੀਆਂ ਸਾਲਾਂ ਬੱਧੀ। ਹੁਣ ਮੈਂ ਸਮਝਦਾ ਵੀ ਕਾਫੀ ਹਿੱਟ ਗਾਣਾ ਵੀ ਜਿਹੜਾ
ਲੋਕੀ ਵੇਟ ਕਰਦੇ ਸੀ ਕਿ ਫਲਾਣੇ ਕਲਾਕਾਰ ਦੀ ਟੇਪ ਆ ਰਹੀ ਆ, 2 ਸਾਲ, 3 ਸਾਲ ਬਾਅਦ ਆਉਣੀ ਆ।
ਫਲਾਣੇ ਦੀ ਆਊ। ਹਾਂਜੀ, ਸਾਲ ਬਾਅਦ, 2 ਸਾਲ, 4 ਸਾਲ, 10-10 ਸਾਲ ਵੀ ਗਾਣਾ ਇੱਕ ਚੱਲ ਜਾਂਦਾ ਸੀ। ਤੇ ਹੁਣ ਜਿਹੜੀ ਗਾਇਕੀ ਹਿੱਟ ਗਾਣੇ ਦੀ ਉਮਰ ਵੀ ਜਿਹੜੀ ਹੈ ਨਾ, ਉਹ ਵੀ ਥੋੜ੍ਹੀ ਰਹਿ ਗਈ ਹੈ, ਕਿਉਂਕਿ ਪਤਾ ਨਹੀਂ ਇੱਕ ਅੱਜ ਆਇਆ, ਦੋ ਕੱਲ੍ਹ ਆਏ ਨੇ, ਚਾਰ ਪਰਸੋਂ ਆਏ ਨੇ।
ਇੱਕ ਰਾਤੀਂ ਗਾਣਾ ਪੈ ਰਿਹਾ ਯੂਟਿਊਬ ਤੇ, ਸਵੇਰੇ ਪੈ ਰਿਹਾ।
ਹਾਂਜੀ, ਹਾਂਜੀ, ਹਾਂਜੀ।
ਚੱਲੀ ਜਾ ਰਹੀ।
ਸਪੀਡ ਬਹੁਤ ਜ਼ਿਆਦਾ।
ਸਪੀਡ ਬਹੁਤ ਫਾਸਟ।
ਹਾਂਜੀ, ਹਾਂਜੀ।
ਚਲੋ ਸ਼ੇਰਾ ਜੀ, ਤੁਸੀਂ ਸਰੋਤਿਆਂ ਨੂੰ ਆਪਣਾ ਕੋਈ ਬੇਸ਼ਕੀਮਤੀ ਜਿਹੜਾ ਤੁਹਾਡਾ ਗਾਣਾ ਵਾ, ਉਹ ਸੁਣਾਓ ਜਰਾ।
ਮੇਰਾ ਗਾਣਾ ਆਇਆ ਸੀ ਇੱਕ, ਬੜਾ ਪਿਆਰ ਦਿੱਤਾ ਸੀ ਸਾਰਿਆਂ ਨੇ, ਤੁਹਾਡੀ ਨਜ਼ਰ ਕਰਦਾ ਹਾਂ।
ਹੋ ਤੇਰੀ ਮਾਂ ਨੇ ਵੰਡਣੇ ਭਾਂਡੇ ਵੇ, ਨਾ ਜਾਈਂ ਬੇਸ਼ਰਮਾ ਵਾਂਢੇ, ਇੱਕ ਥਾਲੀ ਆਊਗੀ ਵੇ ਸਰਦਾਰਾ, ਇੱਕ ਥਾਲੀ ਨਾਲ ਹੋਣਾ ਨਹੀਂ ਗੁਜ਼ਾਰਾ। ਨੀ ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪੈ ਜੂ ਤੇਰਾ ਮੇਰਾ, ਨੀ ਕਾਕੇ ਦੀ ਪਰੌਂਠੀ ਆ। ਨੀ ਸੁਣ ਨਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਸਰ।
Thank you ਜੀ, thank you, thank you.
ਦਰਸ਼ਕੋ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮਸ਼ਹੂਰ ਗਾਇਕਾ ਜੀ, ਪੰਜਾਬ ਦੇ ਜਿਹੜੇ ਸਿਰਮੌਰ ਗਾਇਕਾ ਬਬਲੀ ਬਰਾੜ ਜੀ। ਬਰਾੜ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਕਪੂਰਥਲਾ ਆਉਣ ਦਾ। ਤੁਸੀਂ ਕਪੂਰਥਲਾ ਆਉਣ ਦਾ ਮਕਸਦ ਦੱਸੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡੀ ਆਪਣੀ ਬਬਲੀ ਬਰਾੜ ਵੱਲੋਂ, ਰੱਬ ਵਰਗੇ ਸਰੋਤਿਆਂ ਨੂੰ। ਅੱਜ ਮਕਸਦ ਭਾਜੀ, ਬੱਬੂ ਖਹਿੜਾ ਭਾਜੀ, ਉਹਨਾਂ ਨੇ ਮਿਊਜ਼ਿਕ ਕੰਪਨੀ ਵੀ ਲਾਂਚ ਕੀਤੀ ਆ, ਡਬਲ ਡਬਲ ਖੁਸ਼ੀ ਹੈ। ਔਰ ਜੱਟੀ ਤੰਗ ਕਰਦੀ ਇੱਕ ਗਾਣਾ ਰਿਲੀਜ਼ ਹੋਇਆ ਹੁਸਨ ਪ੍ਰੀਤ ਜੀ ਦਾ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਨੂੰ ਹੀ, ਬਹੁਤ ਹੀ ਮਿਹਨਤ ਕੀਤੀ ਹੈ ਇਸ ਟੇਪ ਤੇ, ਤੇ ਨਵੀਂ ਜਿਹੜੀ ਕੰਪਨੀ ਭਾਜੀ ਉਹਨਾਂ ਲਾਂਚ ਕੀਤੀ ਹੋਈ ਆ, ਉਹਦੀਆਂ ਢੇਰ ਸਾਰੀਆਂ ਮੁਬਾਰਕਾਂ ਜੀ। ਇਸ ਮਕਸਦ ਦੇ ਵਿੱਚ ਸਾਰੇ ਹੀ ਕਲਾਕਾਰ, ਬਹੁਤ ਹੀ ਪਿਆਰੀਆਂ ਪਿਆਰੀਆਂ ਸ਼ਖਸੀਅਤਾਂ ਇੱਥੇ ਹਾਜ਼ਰ ਹੋਈਆਂ ਨੇ। ਸੋ ਇਸ ਮਕਸਦ 'ਚ ਆਏ।
ਬਰਾੜ ਜੀ, ਅੱਜ ਇਸੀ ਖੁਸ਼ੀ ਦੇ ਮੌਕੇ ਤੇ ਤੁਸੀਂ ਆਪਣਾ ਕੋਈ ਬੇਸ਼ਕੀਮਤੀ ਜਿਹੜਾ ਗਾਣਾ ਸਾਨੂੰ ਸੁਣਾਓਗੇ?
ਜੀ ਜੀ ਹਾਂ, ਪਿੱਛੇ ਜਿਹੇ ਮੇਰਾ ਵੀ ਗਾਣਾ ਰਿਲੀਜ਼ ਹੋਇਆ।
ਹਾਂਜੀ।
ਚਾਂਦੀ ਦੀ ਡੱਬੀ, ਬੜਾ ਸਰੋਤਿਆਂ ਨੇ ਪਿਆਰ ਦਿੱਤਾ, ਉਹਦੀਆਂ ਮੈਂ ਚੰਦ ਲਾਈਨਾਂ ਮੈਂ ਸਾਰਿਆਂ ਦੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ।
ਬਿਲਕੁਲ, ਬਿਲਕੁਲ ਜੀ।
ਹੋ ਮੇਰਿਆਂ ਸ਼ੌਂਕਾਂ ਤੇ ਜੱਟਾ ਐਂਟੀ ਤਾਂ ਨਹੀਂ ਹੋ ਗਿਆ, ਐਟੀਟਿਊਡ ਰੱਖੇ ਕਿਤੇ ਸੈਂਟੀ ਤਾਂ ਨਹੀਂ ਹੋ ਗਿਆ। ਮੇਰਿਆਂ ਸ਼ੌਂਕਾਂ ਤੇ ਜੱਟਾ ਐਂਟੀ ਤਾਂ ਨਹੀਂ ਹੋ ਗਿਆ, ਐਟੀਟਿਊਡ ਰੱਖੇ ਕਿਤੇ ਸੈਂਟੀ ਤਾਂ ਨਹੀਂ ਹੋ ਗਿਆ। ਥੋੜ੍ਹੇ ਜਿਹੇ ਦਿਨਾਂ ਤੋਂ ਗਿਆ ਬਦਲ ਰਵੱਈਆ, ਥੋੜ੍ਹੇ ਜਿਹੇ ਦਿਨਾਂ ਤੋਂ ਗਿਆ ਬਦਲ ਰਵੱਈਆ, ਕਿਹੜੀ ਸੌਂਕਣ ਦੇ ਨਾਲ ਤੂੰ ਅਫੇਅਰ ਕਰਦਾ। ਹਾਏ ਚਾਂਦੀ ਦੀਆਂ ਡੱਬੀਆਂ ਨੂੰ ਸਾਂਭ ਸਾਂਭ ਰੱਖੇ, ਸੋਨੇ ਵਰਗੀ ਰਕਾਨ ਦੀ ਨੀ ਕੇਅਰ ਕਰਦਾ। ਚਾਂਦੀ ਦੀਆਂ ਡੱਬੀਆਂ ਨੂੰ ਸਾਂਭ ਸਾਂਭ ਰੱਖੇ, ਸੋਨੇ ਵਰਗੀ ਜੱਟੀ ਦੀ ਨਹੀਂ ਉਹ ਕੇਅਰ ਕਰਦਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ ਬਹੁਤ।
ਹਾਂਜੀ ਦਰਸ਼ਕੋ, ਅੱਜ ਤੁਹਾਨੂੰ ਪੰਜਾਬ ਦੀ ਮਸ਼ਹੂਰ ਕਲਾਕਾਰ, ਐਕਟਰ ਤੇ ਮਾਡਲ ਮੈਡਮ ਕੌਸ਼ਲ ਜੀ ਨਾਲ ਮਿਲਾ ਰਹੇ ਹਾਂ। ਮੈਡਮ, ਤੁਸੀਂ ਆਪਣੇ ਬਾਰੇ ਦੱਸੋ, ਅੱਜ ਕਪੂਰਥਲਾ ਆਏ ਹੋ,
ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਅੱਜ ਜੀ ਆਇਆਂ ਨੂੰ। ਮੈਂ ਹਾਂ ਪੂਜਾ ਕੌਸ਼ਲ ਜਲੰਧਰ ਤੋਂ। ਹਾਂਜੀ। ਜਿਹੜਾ ਕਿ ਕਪੂਰਥਲਾ ਆਉਣ ਦਾ ਜਿਹੜਾ ਸਾਡਾ ਮੇਨ ਮਕਸਦ ਹੈ, ਉਹ ਹੈ ਬੱਬੂ ਖਹਿੜਾ ਸਰ, ਜਿਨ੍ਹਾਂ ਨੇ ਆਪਣੀ ਨਵੀਂ ਕੰਪਨੀ ਲਾਂਚ ਕੀਤੀ ਹੈ ਖਹਿੜਾ ਮਿਊਜ਼ਿਕ, ਔਰ ਜਿਹਦੇ ਵਿੱਚ ਜਿਹੜਾ ਕਿ ਗਾਣਾ ਹੈ ਜੱਟੀ ਤੰਗ ਕਰਦੀ, ਬਹੁਤ ਹੀ ਵਧੀਆ ਉਹਦੇ ਲਿਰਿਕਸ ਨੇ, ਬਹੁਤ ਹੀ ਵਧੀਆ ਮਿਊਜ਼ਿਕ ਦਿੱਤਾ ਗਿਆ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਸਾਡੇ ਵਰਗੇ ਜਿਹੜੇ ਨਵੇਂ ਆਰਟਿਸਟ ਅੱਜ ਦੀ ਡੇਟ ਦੇ ਵਿੱਚ ਅਸੀਂ ਕੰਮ ਲਈ ਇੱਧਰ ਉੱਧਰ ਜਾਂਦੇ ਹਾਂ, ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਕੋਲ ਕਿਸੇ ਨਾ ਕਿਸੇ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਜਾਂ ਘਰ ਦੇ ਸਪੋਰਟ ਨਹੀਂ ਕਰਦੇ, ਸਾਡੇ ਕੋਲ ਕੰਮ ਨਹੀਂ ਕੀਤਾ ਜਾ ਰਿਹਾ, ਜਿਨ੍ਹਾਂ ਨੇ ਕਿ ਸਾਨੂੰ ਇਹ ਬਹੁਤ ਹੀ ਸੁਨਹਿਰੀ ਮੌਕਾ ਦਿੱਤਾ ਜੀ ਇਹਦੇ ਵਿੱਚ ਆਪਣੇ ਆਰਟ ਨੂੰ ਦਿਖਾਉਣ ਦਾ।
ਮੈਡਮ, ਤੁਸੀਂ ਹਜੇ ਤੱਕ ਜਿਹੜੀਆਂ ਤੁਸੀਂ ਕੀਤੇ ਆ ਕੰਮ, ਉਹਨਾਂ ਬਾਰੇ ਬਰੀਫ ਦੱਸੋਗੇ, ਚਾਨਣਾ ਪਾਓਗੇ?
ਹਾਂ ਜੀ ਸਰ। ਸਰ, ਮੈਂ ਸਟਾਰਟਿੰਗ ਦੇ ਵਿੱਚ ਜਦੋਂ ਇਸ ਕੰਮ ਦੇ ਵਿੱਚ ਆਈ ਸੀਗੀ ਤਾਂ ਮੈਂ ਐਜ਼ ਏ ਆਰਟਿਸਟ ਦੇ ਵਿੱਚ ਆਈ ਸੀ, ਜਿਹੜਾ ਕਿ ਅੱਜ ਦੀ ਡੇਟ ਦੇ ਵਿੱਚ ਮੈਂ ਐਜ਼ ਏ ਐਕਟਰੈਸ ਵੀ ਵਰਕ ਕਰਦੀ ਹਾਂ, ਮਾਡਲ ਵੀ ਵਰਕ ਕਰਦੀ ਹਾਂ। ਸਟਾਰਟਿੰਗ ਦੇ ਵਿੱਚ ਥੋੜਾ ਜੂਨੀਅਰ ਵਰਕ ਦੇ ਵਿੱਚ ਆਇਆ ਸੀ, ਬਟ ਰੱਬ ਦੀ ਦਇਆ ਦੇ ਨਾਲ ਇੰਨੀ ਕੁ ਮਿਹਰ ਹੈ ਕਿ ਅੱਜ ਦੀ ਡੇਟ ਦੇ ਵਿੱਚ ਆਪਾਂ ਮੇਨ ਲੀਡ ਤੇ ਕੰਮ ਕਰਦੇ ਹਾਂ ਔਰ ਸ਼ਾਰਟ ਮੂਵੀਜ਼ ਵੀ ਕਰਦੇ ਹਾਂ, ਫੀਚਰ ਮੂਵੀਜ਼ ਦੇ ਵਿੱਚ ਵੀ ਕੰਮ ਕੀਤਾ ਹੋਇਆ, ਈਵਨ ਕਿ ਕ੍ਰਾਈਮ ਪੈਟਰੋਲ ਵਗੈਰਾ ਦੇ ਵਿੱਚ ਵੀ ਕੰਮ ਕੀਤਾ ਜੀ।
ਤੁਸੀਂ ਇੰਨਾ ਚਿਰ ਤੋਂ ਸੰਘਰਸ਼ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਤੇ ਜਿਹੜੇ ਨਵੇਂ ਕਲਾਕਾਰ ਆ ਰਹੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਨਵੇਂ ਕਲਾਕਾਰਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਅੱਜ ਦੀ ਡੇਟ ਦੇ ਵਿੱਚ ਸਰ, ਇਸ ਲਾਈਨ ਦੇ ਵਿੱਚ ਸ਼ਾਰਟਕਟ ਵੀ ਸਾਨੂੰ ਬਹੁਤ ਮਿਲਦੇ ਨੇ, ਜੋ ਕਿ ਮੈਂ ਵੀ ਕਈ ਚੀਜ਼ਾਂ ਇਦਾਂ ਦੀਆਂ ਨੇ ਕਿ ਜੋ ਸੁਣੀਆਂ ਕੀਤੀਆਂ ਹਨਾ, ਤੇ ਆਪਾਂ ਨੂੰ ਇਹ ਕੀ ਹੈ ਕਿ ਸ਼ਾਰਟਕਟ ਨਹੀਂ ਅਪਣਾਉਣਾ ਚਾਹੀਦਾ। ਚਾਹੇ ਥੋੜਾ ਟਾਈਮ ਲੱਗੇਗਾ ਇਸ ਲਾਈਨ ਦੇ ਵਿੱਚ, ਤੁਸੀਂ ਸਟਰਗਲ ਕਰੋਗੇ, ਬਟ ਇੱਕ ਨਾ ਇੱਕ ਦਿਨ ਪਰਮਾਤਮਾ ਤੁਹਾਨੂੰ ਸ਼ਿਖਰ ਤੇ ਜ਼ਰੂਰ ਲੈ ਕੇ ਜਾਏਗਾ। ਔਰ ਮੈਂ ਕਹਿੰਦੀ ਹਾਂ ਕਿ ਜਿਹੜਾ ਸਾਡਾ ਖਹਿੜਾ ਮਿਊਜ਼ਿਕ ਹੁਣ ਕੰਪਨੀ ਜਿਹੜੀ ਲਾਂਚ ਹੋਈ ਹੈ, ਸਾਡੇ ਪੂਰੀ ਟੀਮ ਦੀ ਬਹੁਤ ਹੀ ਮਿਹਨਤ ਲੱਗੀ ਹੈ ਇਹਦੇ ਵਿੱਚ। ਪਰਮਾਤਮਾ ਇਸ ਬੱਬੂ ਖਹਿੜਾ ਜੀ ਨੂੰ ਔਰ ਇਹਨਾਂ ਦੀ ਕੰਪਨੀ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ।
Thank you.
Thank you.